ਗੁਰਦੇਵ ਮਿਸਤਰੀ ਬਾਂਸਲ ਦੀ ਦੁਕਾਨ ਤੇ ਵੇਖ ਸਕਦੇ ਹੋ ਸੱਜਣੋ, ਇੱਥੋਂ ਪੂਰੀਆਂ ਘੈਂਟ ਘੈਂਟ ਕਹੀਆਂ ਮਿਲਦੀਆਂ। ਵੇਖ ਸਕਦੇ ਹੋ ਪੂਰੀ ਗੱਲਬਾਤ ਆ। ਤੇ ਵੇਖ ਸਕਦੇ ਹੋ ਜੰਡ ਵਾਲਿਆਂ ਦੀ ਸਭ ਤੋਂ ਪੁਰਾਣੀ ਅਤੇ ਅਸਲੀ ਮਸ਼ਹੂਰ ਦੁਕਾਨ ਮਿਸਤਰੀ ਜਗਦੀਸ਼ ਸਿੰਘ, ਪਿੰਡ ਜੰਡਵਾਲਾ, ਬੱਸ ਸਟੈਂਡ ਦੇ ਨੇੜੇ ਚੰਦ ਬਾਜੇ ਸੱਜਣੋ। ਪੂਰੀ ਗੱਲਬਾਤ, ਕੁਆਲਿਟੀ ਵੇਖ ਸਕਦੇ ਹੋ ਕਹੀਆਂ ਦੀ। ਅਦਰਵਾਈਜ਼ ਤੁਹਾਨੂੰ ਹੋਰ ਵੀ ਕਈ ਸੰਦ ਵਿਖਾਵਾਂਗੇ ਇੱਥੇ ਸੱਜਣੋ, ਪੂਰੇ ਟੌਪ ਟੌਪ ਦੇ ਰੰਬੇ ਰੁੰਬੇ ਕਹੇ, ਜਿਵੇਂ ਕਿ ਆਹ ਵੇਖ ਸਕਦੇ ਹੋ ਸਟੈਂਡ। ਪੂਰੀਆਂ ਘੈਂਟ ਕਹੀਆਂ ਸੱਜਣੋ ਕਮਾਨੀ ਦੀਆਂ, ਵੇਖ ਸਕਦੇ ਹੋ ਜਿਸ ਦੀ ਚਾਦਰ ਆ ਤੇ ਸਟੀਲ ਦੀਆਂ ਵੀ ਕਹੀਆਂ ਹੁੰਦੀਆਂ ਬਾਈ ਕੋਲੇ। ਹੋਰ ਸੰਦ ਸੁੰਦ ਸੱਜਣੋ ਕਰਦਾ ਕੁਰਦਾ ਪੂਰਾ ਸਿਰਾ ਲਾਇਆ ਪਿਆ ਕੰਮ, ਕਟਰ ਕੁਟਰ ਵੇਖ ਸਕਦੇ ਹੋ, ਸਾਰੀ ਗੱਲਬਾਤ ਐਂਡ ਆ। ਤੇ ਬਾਕੀ ਸੱਜਣੋ ਸ਼ੌਂਕੀ ਵੀਰਾਂ ਵਾਸਤੇ ਆਹ ਵੇਖ ਸਕਦੇ ਹੋ ਮਾਰਕਾ, ਵੇਖ ਸਕਦੇ ਹੋ ਸਟੀਲ ਦੀ ਆ ਸੱਜਣੋ ਸਪੈਸ਼ਲ ਕਹੀ, ਸਰਦਾਰ ਗੁਰਦੇਵ ਸਿੰਘ ਮਿਸਤਰੀ। ਪੂਰੀ ਗੱਲਬਾਤ ਸੱਜਣੋ, ਮਸ਼ਹੂਰ ਦੁਕਾਨ ਆ, ਕਹਿੰਦੇ ਕਹਾਉਂਦੇ ਮਿਸਤਰੀ ਦੁਨੀਆ ਦੇ ਟੌਪ। ਤੇ ਵੇਖ ਸਕਦੇ ਹੋ ਕੁਆਲਿਟੀ। ਬਾਕੀ ਤੁਸੀਂ ਵੇਖ ਸਕਦੇ ਹੋ ਸੱਜਣੋ, ਨਕਲਾਂ ਤੋਂ ਜ਼ਰੂਰ ਬਚਿਆ ਕਰੋ। ਬਾਕੀ ਤੁਸੀਂ ਵੇਖ ਸਕਦੇ ਹੋ ਓਰੀਜਨਲ ਮਾਰਕੇ ਦੀ ਗੁਰਦੇਵ ਸਿੰਘ ਮਾਰਕਾ ਇੱਧਰ ਵੇਖ ਸਕਦੇ ਹੋ। ਤੇ ਇੱਧਰ ਸਟਾਰ ਛਪਿਆ ਤੇ ਵਿੱਚ ਉਰਦੂ ਦੇ ਵਿੱਚ ਮੇਰੇ ਹਿਸਾਬ ਨਾਲ ਕੋਈ, ਹਾਂਜੀ, ਵੇਖ ਸਕਦੇ ਹੋ ਉਰਦੂ ਦੇ ਵਿੱਚ ਲਿਖਿਆ ਸੱਜਣੋ ਬਾਂਸਲ। ਤੇ ਵੇਖ ਸਕਦੇ ਹੋ ਕੁਆਲਿਟੀ ਪੂਰੀ ਤੇ ਪੂਰੇ ਘੈਂਟ ਗੱਲਬਾਤ ਆ ਸੱਜਣੋ, ਤਸੱਲੀ ਬਖਸ਼ ਕੰਮ ਕੀਤਾ ਜਾਂਦਾ ਇੱਥੇ। ਘੈਂਟ ਘੈਂਟ ਕਹੀਆਂ, ਜਿਨ੍ਹਾਂ ਦੇ ਸ਼ੌਂਕੀ ਵੀਰ ਆ ਬਾਈ ਹੁਣਾਂ ਤੋਂ ਲਿਜਾ ਸਕਦੇ ਆ। ਬਾਕੀ ਤੁਸੀਂ ਲੋਕੇਸ਼ਨ ਵੇਖ ਸਕਦੇ ਹੋ ਚੰਦ ਬਾਜਾ ਮੇਨ ਅੱਡੇ ਦੇ ਵਿੱਚ, ਤੇ ਸ਼ਿਪ ਵਾਲੀ ਸਾਈਡ ਦੂਜੀ ਦੁਕਾਨ ਆ ਸੱਜਣੋ, ਤੇ ਪੂਰੇ ਨਾਮੀ ਬੰਦੇ ਆ। ਅੱਛਾ ਠੀਕ ਆ ਜੀ, ਧੰਨਵਾਦ, thank you so much.